ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੀ ਵੈੜ, ਰੇਟ ਡਿਟੇਲ ਵੀਰ ਤੋਂ ਪੁੱਛਦੇ ਹਾਂ, ਧਾਰਾ ਮਾਰ ਕੇ ਦਿਖਾਵਾਂਗੇ। ਆਓ ਅੱਗੇ ਕਰੀਏ ਗੱਲਬਾਤ। ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਵੀਰ ਆਪਣਾ।
ਹਾਂ ਬਾਈ, ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਣਾਨਵੇਂ। ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਛਿਆਲੀ, ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਜਿਹੜੀ ਆਪਾਂ ਵੈੜ ਦੇਖਦੇ ਪਏ ਆਪਣੀ ਕਾਫੀ ਕਲਰ ਚ ਆ ਗਈ ਹਨਾ?
ਹਾਂ ਬਾਈ, ਜਰਸੀ ਤੇ ਐਚ ਐਫ ਦਾ ਮਿਕਸ ਆ ਬਾਈ।
ਕਹਿੰਦਾ ਬਾਬੂ ਦੁੱਧ ਵੀ ਜ਼ਿਆਦਾ ਤੇ ਫੈਟ ਵੀ ਆ।
ਫੈਟ ਵੀ ਜ਼ਿਆਦਾ ਬਾਈ।
ਤੇ ਥਣ ਵੀ ਬੜਾ ਖਬਰਦਾਰ ਹਨਾ?
ਪੂਰਾ ਵਧੀਆ, ਹੱਥਾਂ 'ਚ ਪਈ ਵਾਲਾ ਥਣ ਪੂਰਾ ਵਧੀਆ।
ਜਿਵੇਂ ਆਪਾਂ ਪਹਿਲੀ ਵਾਰ ਕਹਿੰਦੇ ਵੀ ਜਹਾਜ਼ 'ਚ ਬੈਠੇ ਵੀ ਨਜ਼ਾਰਾ ਆ ਗਿਆ, ਚੋਂਦਿਆਂ ਨੂੰ ਉਹ ਸਵਾਦ ਆਇਆ ਕਰੂ ਹਨਾ?
ਮੈਂ ਕਹਿੰਦਾ ਬਈ ਉਹ ਸਵਾਦ ਆਏਗਾ।
ਕਿੰਨਾ ਦੁੱਧ ਹਾਈਐਸਟ ਮੰਨੀ ਇਹਦਾ?
ਬਾਈ ਹਾਈਐਸਟ ਟਾਈਮ ਮੰਨ ਕੇ ਚੱਲਦੇ ਵੀ ਇਹ ਤੇਰਾਂ ਚੌਦਾਂ ਕਿਲੋ ਡੰਗ ਦਾ ਦੁੱਧ ਦਿਆ ਕਰੂ ਵੀ।
ਚੌਦਾਂ ਕਿਲੋ।
ਅਠਾਈ ਕਿਲੋ ਤੋਂ ਖੁੱਲਾ ਖਰਾ ਪਊ, ਪਰ ਛੱਬੀ ਕਹਿੰਦੇ ਮਾਲਕਾਂ ਨੇ ਪਹਿਲਾਂ ਨੇ ਦਿੱਤਾ ਹੈਗਾ ਵੀ ਜੇ ਆਪਾਂ ਆਪਾਂ ਪਹਿਲਾਂ ਲਈ ਮੰਨ ਕੇ ਚੱਲੇ ਵੀ ਦੋ ਲੀਟਰ ਹੋਊ ਬਾਈ, ਅਠਾਈ ਕਿਲੋ ਮੰਨ ਜਿਹੜਾ ਮਰਜ਼ੀ ਲੈ।
ਪੱਚੀ ਕਿਲੋ ਦਾ ਵੱਟ ਤੇ ਦਊਗੀ।
ਪੱਚੀ ਤੋਂ ਪਲੱਸ ਪਲੱਸ ਉੱਤੇ ਦੇਣੀ, ਦੁੱਧ ਵੀਰੇ ਹੈਗਾ ਖੁੱਲਾ।
ਕੁਆਲਿਟੀ ਵਗੈਰਾ ਦੇਖੋ, ਜਰਸੀ ਦੇ ਵਿੱਚ ਕ੍ਰਾਸ ਪਾਣਾ ਐਚ ਐਫ ਵਾਲਾ ਜਦੋਂ ਇਹ ਮਿਲ ਜੇ ਤਾਂ ਕਹਿੰਦਾ ਭਾਵੇਂ ਸੋਨੇ ਤੇ ਸੁਹਾਗੇ, ਜਿਵੇਂ ਸੁਪਰ ਸੀਡਰ ਆ ਗਿਆ ਵੀ ਕਣਕ ਇੱਕ ਵਾਰੀ ਚ ਬੀ ਬੀ ਪੈ ਕੇ ਤੇ ਬਾਹ ਕੇ ਸਾਰਾ ਕੰਮ ਕਰ ਦਿੰਦਾ, ਉਹ ਸਿਸਟਮ ਇਹਦੇ ਵਿੱਚ ਆ। ਉਹ ਗੱਲ ਆਪਾਂ ਤਾਂ ਜ਼ਿਕਰ ਕਰੀ ਆ, ਦੁੱਧ ਵੀ ਆ ਤੇ ਨਾਲ ਫੈਟ ਵੀ ਆ। ਤੀਜੇ ਨੰਬਰ ਤੇ ਥਣ ਸੋਹਣਾ ਹੱਥੀ ਚਵਾਈ ਵਾਲਾ। ਰੇਟ ਵੀ ਆਪਾਂ ਵੀਰ ਤੋਂ ਪੁੱਛਦੇ ਆ। ਵੀਰੇ, ਰੇਟ ਦੱਸ ਦੇ ਪਹਿਲਾਂ ਕਿੰਨਾ ਲੈਣਾ?
ਰੇਟ ਬਈ ਮੁੱਲ ਕਰਾਉਣਾ ਤੇ ਜਿੰਨਾ ਮਰਜ਼ੀ ਕਰਾ, ਪਚਾਨਵੇਂ ਹਜ਼ਾਰ ਦੀ ਰੇਟ ਦੇ ਦਾਂਗੇ ਆਪਾਂ।
ਯੈਸ ਔਰ ਨੋ?
ਜੈਸ ਔਰ ਨੋ, ਪਚਾਨਵੇਂ ਦੇ ਦਾਂਗੇ।
ਮਾਨਤਾਨ ਵੀ ਕਰ ਦਾਂਗੇ।
ਮਾਨਤਾਨ ਆ ਕੇ ਬੰਦੇ ਕਰ ਦਾਂਗੇ।
ਤੇ ਹੁਣ ਆਪਾਂ ਧਾਰਾਂ ਮਾਰ ਕੇ ਦਿਖਾਉਂਦੇ ਆ। ਲੇਵਾ ਦੇਖੋ ਯਾਰ, ਕਿਆ ਬਾਤ ਆ, ਫਾੜੀ ਵਾਲਾ ਲੇਵਾ ਜਮਾ।
ਆ ਤੜਕੇ ਸੁਬਾਹ ਦੀ ਸੂਈ ਆ ਬਾਈ।
ਜੇਰ ਜੁਰ ਜਮਾ ਡਾਨਾ।
ਜੇਰ ਵਗੈਰਾ ਡਾਨਾ, ਵੀਡੀਓ ਬਣੀ ਆ।
ਬੱਚਾ ਮੇਲ ਕਾ ਫਣਾ।
ਮੇਲ ਜੀ।
ਚਵਾਈ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ। ਸੋ ਦੇਖੋ ਕਿਆ ਬਾਤ ਆ, ਨਜ਼ਾਰੇਦਾਰ ਵਾਲਾ ਚੋਣਾ, ਭਾਵੇਂ ਇੱਕ ਜਣਾ ਬਹਿ ਜਾ ਭਾਵੇਂ ਦੋ ਜਣੇ ਬੈਠੇ, ਕੋਈ ਦਿੱਕਤ ਨਹੀਂ। ਤੇ ਚੋਣ ਦਾ ਵੀਰੇ ਪੂਰਾ ਸਵਾਦ ਆਉਂਦਾ ਉਹ ਜਮਾ ਹਨਾ?
ਮੈਂ ਕਹਿੰਦਾ ਬਾਈ ਪੂਰਾ ਵਧੀਆ ਐਨ ਮੱਝਾਂ ਵਾਲੀ ਚਵਾਈ ਆ ਅਗਲਾ।
ਠੀਕ ਹੈ।
ਐ ਥੋੜੀ ਪੂਰਾ ਤਪਕਾ ਵੀ ਕਰ ਜੂ ਜਿਹੜਾ।
ਤੇ ਦੁੱਧ ਫੈਟ ਵਾਲਾ ਜਿੰਨਾ ਹਨਾ?
ਫੈਟ ਵਾਲਾ ਦੁੱਧ ਦਊ ਬਾਈ।
ਠੀਕ ਆ, ਮਾ ਕਿਸ ਤਰ੍ਹਾਂ ਮਾਰਦੀ ਧਾਰਾਂ ਦੇ। ਦੇਖੋ ਕਿਆ ਬਾਤਾਂ, ਸਾਫ ਸੁਥਰਾ ਚੋਣਾ, ਮੋਟਾ ਮੋਟਾ ਜਮਾ, ਨਜ਼ਾਰੇਦਾਰ ਜਮਾ, ਚੀਚੀ ਵਰਗਾ ਚੋਣ ਛੱਡਦਿਆ ਮੋਟਾ ਜਮਾ ਹਨਾ?
ਹਾਂ ਬਈ।
ਪਚਾਨਵੇਂ ਹਜ਼ਾਰ ਦੇ ਵਿੱਚੋਂ ਵੀਰ ਕਹਿੰਦਾ ਆਏ ਗਏ ਬੰਦੇ ਦਾ ਮਾਨਤਾਨ ਕਰ ਦਾਂਗੇ।
ਐ ਜਿੱਦਾਂ ਮਰਜ਼ੀ ਪਾਸੇ ਵਿੱਚ ਚਲੋ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਤੇ ਜੱਗ ਮਿੰਟ ਹੀ ਮਾਰਿਆ ਭਰ ਨੂੰ। ਜਰਸੀ ਦੇ ਵਿੱਚ ਐਚ ਐਫ ਦਾ ਕ੍ਰਾਸ ਹਨਾ?
ਹਾਂਜੀ ਬਾਈ।
ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।